ਸਤਿ ਸ੍ਰੀ ਅਕਾਲ ਸਾਧ ਸੰਗਤ ਜੀਓ। ਗੁਰੂ ਸਾਹਿਬ ਸਾਨੂੰ ਦੱਸਦੇ ਹਨ ਕਿ ਅਸਲ ਸੁੱਖ ਮਾਇਆ ਜਾਂ ਧਨ ਦੌਲਤ ਵਿੱਚ ਨਹੀਂ, ਬਲਕਿ waheguru ਦੇ ਨਾਮ ਵਿੱਚ ਹੈ। ਦੁਨਿਆਵੀ ਸੁੱਖ ਸਿਰਫ ਥੋੜੇ ਸਮੇਂ ਲਈ ਹੁੰਦੇ ਹਨ, ਪਰ ਗੁਰਬਾਣੀ ਦੇ ਸੁੱਖ ਸਦਾ ਲਈ ਹੁੰਦੇ ਹਨ। ਗੁਰੂ ਸਾਹਿਬ ਜੀ ਨੇ ਫਰਮਾਇਆ ਹੈ, ਸੁਖ ਹੋਆ ਸਭ ਜਗਤ ਭਇਆ, ਜਪੀਐ ਸ਼੍ਰੀ ਰਾਮ ਨਾਮਾ। ਅਰਥਾਤ ਜਦੋਂ ਮਨੁੱਖ ਪ੍ਰਭੂ ਦਾ ਨਾਮ ਜਪਦਾ ਹੈ ਤਾਂ ਉਸ ਨੂੰ ਅਸਲੀ ਸੁੱਖ ਮਿਲਦਾ ਹੈ। ਸੰਗਤ ਜੀ, ਜੇ ਅਸੀਂ ਹਰ ਰੋਜ਼ ਗੁਰਬਾਣੀ ਪੜ੍ਹੀਏ, ਨਾਮ ਜਪੀਏ, ਤਾਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਘਰ ਦੇ ਵਿੱਚ ਚੈਨ ਆਉਂਦਾ ਹੈ ਅਤੇ ਜੀਵਨ ਦੇ ਕਲੇਸ਼ ਦੂਰ ਹੋ ਜਾਂਦੇ ਹਨ। ਆਓ ਅਸੀਂ ਸਭ ਮਿਲ ਕੇ ਅਰਦਾਸ ਕਰੀਏ ਕਿ waheguru ਸਾਨੂੰ ਆਪਣੀ ਬਾਣੀ ਨਾਲ ਜੋੜਨ ਅਤੇ ਸਦਾ ਲਈ ਸੁੱਖਾਂ ਦੀ ਪ੍ਰਾਪਤੀ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।